ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਵਿਆਹਾਂ ਸਮਾਗਮਾਂ ਦੇ ਪ੍ਰੋਗਰਾਮ ਨੂੰ ਲੈ ਕੇ। ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਅੱਜ ਕੱਲ੍ਹ ਦੇ ਵਿਆਹਾਂ ਸਮਾਗਮਾਂ ਦੇ ਵਿੱਚ ਹਥਿਆਰਾਂ ਦੀ ਵਰਤੋਂ ਬੇਹੱਦ ਜਿਹੜੀ ਕਿ ਵੱਧ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਉੱਤੇ ਕਾਨੂੰਨੀ ਰੋਕ ਵੀ ਲੱਗੀ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਲੋਕ ਵਿਆਹਾਂ ਦੇ ਵਿੱਚ ਹਥਿਆਰਾਂ ਦੀ ਵਰਤੋਂ ਕਰ ਰਹੇ ਨੇ। ਅੱਗੇ ਵੀ ਵਿਆਹ ਸਮਾਗਮ ਹੁੰਦੇ ਸੀ, ਨੱਚ ਟੱਪ ਕੇ ਲੋਕਾਂ ਵੱਲੋਂ ਖੁਸ਼ੀ ਮਨਾਈ ਜਾਂਦੀ ਸੀ, ਪਰ ਇਹ ਕਲਚਰ ਕਿਵੇਂ ਆ ਗਿਆ ਕਿ ਹੁਣ ਵਿਆਹਾਂ ਦੇ ਵਿੱਚ ਜਿਹੜਾ ਕਿ ਹਥਿਆਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ? ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ Advocate ਕਮਲ ਅਨੰਦ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ ਜੀ, ਤੁਹਾਡਾ Live Punjabi TV ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, ਸ਼ੁਕਰੀਆ।
ਕਿੱਦਾਂ ਦੇਖਦੇ ਹੋ, ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਵਿਆਹਾਂ ਦੇ ਵਿੱਚ ਹਥਿਆਰਾਂ ਦੀ ਬਹੁਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਇਹ ਤਾਂ ਕਲਚਰ ਹੈ ਹੀ ਨਹੀਂ ਸੀ। ਅੱਗੇ ਵੀ ਵਿਆਹ ਸਮਾਗਮਾਂ ਲੋਕ ਕਰਦੇ ਸੀ, ਖੁਸ਼ੀ ਮਨਾਉਂਦੇ ਸੀ, ਪਰ ਅੱਜ ਇਹ ਵੱਖਰਾ ਟ੍ਰੈਂਡ ਕਿਉਂ ਚੱਲ ਪਿਆ?
ਇਹ 'ਚ ਨਾ ਜੀ ਕੋਈ ਕਨਫਿਊਜ਼ ਹੋਣ ਦੀ ਗੱਲ ਨਹੀਂ ਹੈ, ਬਿਲਕੁਲ ਕਲੀਅਰ ਹੈ। ਇਹ ਸਾਰੀ ਬਿਮਾਰੀ ਦਾ ਜਿਹੜਾ ਕਾਰਨ ਹੈ ਉਹ ਪੰਜਾਬ ਦੇ ਜਿਹੜੇ ਸਿੰਗਰ ਨੇ ਨਾ ਜੀ, ਮੈਂ ਇਹਨੂੰ ਕਹਿੰਦੇ ਹੋਏ ਮਤਲਬ ਜਮਾਂ ਮੈਨੂੰ ਬੁਰਾ ਨਹੀਂ ਲੱਗ ਰਿਹਾ ਕਿ ਇਹ ਆਪਣੇ ਲਾਲਚ ਦੇ ਮਾਰੇ ਲਾਲਚੀ ਸਿੰਗਰ ਜਿਹੜੇ ਨੇ ਉਹ ਬੱਚਿਆਂ ਨੂੰ ਗਲਤ ਡਾਇਰੈਕਸ਼ਨ 'ਚ ਗਲਤ ਪਾਸੇ ਲੈ ਕੇ ਜਾ ਰਹੇ ਨੇ।
ਜੀ,
ਪੰਜਾਬ ਦੇ ਗਾਣੇ ਜਿਹੜੇ ਨੇ, ਮੈਨੂੰ ਨਹੀਂ ਪਤਾ ਸੀ, ਮੇਰੀ ਉਮਰ ਅੱਜ 53 ਸਾਲ ਹੋ ਗਈ, ਵੀ ਕੋਈ ਜਗਾਨਾ ਨਾਮ ਤੇ ਪਿਸਤਲ ਹੁੰਦਾ ਔਰ ਉਹ ਸਫਿਸਟੀਕੇਟਡ ਪਿਸਤਲ ਹੈ। ਹੋਰ ਜਿਹੜੇ ਆਰਮਸ ਹੈ ਮੈਨੂੰ ਨਹੀਂ ਪਤਾ ਸੀਗਾ। ਤਾਂ ਸਾਡੇ ਪੰਜਾਬੀ ਗਾਣੇ ਕੁਝ ਇਸ ਤਰ੍ਹਾਂ ਇਹ ਸਿੰਗਰਾਂ ਨੇ, ਲਾਲਚੀ ਸਿੰਗਰਾਂ ਨੇ ਬਣਾ ਤੇ ਕਿ ਉਹ ਜਿਹੜੇ ਜਵਾਨ ਮੁੰਡੇ ਨੇ 15 ਸਾਲ ਤੋਂ ਲੈ ਕੇ 25 ਸਾਲ ਤੱਕ ਦੇ, ਤਾਂ ਉਹਨਾਂ ਦੇ ਇਹ ਇੱਕ ਡ੍ਰੀਮ ਬਣ ਗਿਆ, ਉਹਨਾਂ ਦਾ ਇੱਕ ਪੈਸ਼ਨ ਬਣ ਗਿਆ। ਮੈਂ ਹੁਣ ਇੱਕ ਗਾਣਾ ਸਰਚ ਕਰਕੇ ਸੁਣ ਰਿਹਾ ਸੀ ਕਿ ਕੋਈ ਜੱਟ ਤੇ ਪੇਸ਼ੀ ਚੱਲਦੀ ਹੈ, ਉਹ ਦਿੱਲੀ ਜਾਂਦੇ ਹਥਿਆਰ ਮੋਢੇ ਤੇ ਲਾ ਰੱਖੇ ਨੇ। ਪਹਿਲਾਂ ਇੱਕ ਹੋਰ ਸਿੰਗਰ ਸੀਗਾ ਤੇ ਉਹ ਸਾਰੇ ਮਤਲਬ ਇਸ ਤਰ੍ਹਾਂ ਦਾ ਇੱਕ ਨਰੇਟਿਵ ਬਣਾਇਆ ਜਾਂਦਾ ਹੈ ਵੀ ਜਗਾਨਾ ਨਹੀਂ ਜਿਉਣ ਦਿੰਦਾ ਜੱਟ ਨੂੰ। ਉਹ ਜੱਟ ਦੀ ਤਾਂ ਵਿਚਾਰੇ ਹੀ ਤੁਸੀਂ ਉਹ ਕੁਛ ਪਰਸੈਂਟ ਜੇ 10-5% ਨੂੰ ਅਸੀਂ ਜਿਹੜੇ ਬੜੀ ਲੈਂਡ ਹੋਲਡਰ ਨੇ ਉਹਨਾਂ ਨੂੰ ਜੇ ਅਸੀਂ ਛੱਡ ਦਈਏ, ਜੇ ਆਮ ਅਸੀਂ ਖੇਤੀਬਾੜੀ ਵਾਲੇ ਬੰਦੇ ਦੀ ਗੱਲ ਕਰੀਏ, ਜਿਹੜਾ ਕੋਈ ਫਾਰਮਰ ਹੈ ਉਹਦੀ ਪੋਜੀਸ਼ਨ ਤਾਂ ਵਿਚਾਰਾ ਕਰਜ਼ੇ 'ਚ ਦਬਿਆ ਪਿਆ।
ਬਿਲਕੁਲ।
ਤਾਂ ਹੁਣ ਇਹ ਜਗਾਨਾ ਕਿੱਥੋਂ ਉਹਨੂੰ ਚੱਕ ਲੂਗਾ? ਦਬਨ ਨੂੰ ਤਾਂ ਦਬੇ ਤਾਂ ਅਸੀਂ ਪਏ ਆ ਪੰਜਾਬ ਵਾਲੇ, ਦੂਜੀਆਂ ਸਟੇਟਾਂ ਵਾਲੇ ਸਾਡਾ ਨੈਰੇਟਿਵ ਇਹੋ ਜਿਹਾ ਬਣਾਤਾ, ਅਸੀਂ ਫਾਲਤੂ ਦੀਆਂ ਚੀਜ਼ਾਂ 'ਚ ਫਸ ਗਏ ਔਰ ਆਪਣੀ ਜਿਹੜੀ ਪੀੜ੍ਹੀ ਹੈ ਉਹਨੂੰ ਖਰਾਬ ਕਰਦੇ ਪਏ ਆ। ਤੁਸੀਂ ਦੂਜੀ ਜਗ੍ਹਾ ਤੇ ਦੇਖੋ ਉਹਨਾਂ ਦੇ ਨੈਰੇਟਿਵ ਕੀ ਨੇ, ਗੁਜਰਾਤੀਆਂ ਦੇ ਕੀ ਹੈ, ਹਮਾਰਾ ਬੇਟਾ ਸੀਏ ਹੈ ਜੀ, ਹਮਾਰਾ ਬੇਟਾ ਜੀ ਉਹ ਸੀਐਸ ਬਣਾ ਹੁਆ ਹੈ ਜੀ, ਹਮਾਰਾ ਬੇਟਾ ਇਹ ਬਣਾ ਹੁਆ ਹੈ, ਹਮਾਰਾ ਬੇਟਾ ਗੂਗਲ ਮੇਂ ਕੰਮ ਕਰਤਾ ਹੈ। ਸਾਡੇ ਲਈ ਕੀ ਨੈਰੇਟਿਵ ਹੋ ਗਿਆ? ਸਾਡੇ ਕੋਲ ਜਗਾਨਾ ਹੈਗਾ ਜੀ, ਸਾਡੇ ਕੋਲ ਪਿਸਟਲ ਹੈਗੀ ਹੈ ਜੀ, ਆਹ ਸਾਡਾ ਨੈਰੇਟਿਵ ਬਣਾਤਾ ਇਹਨਾਂ ਲੋਕਾਂ ਨੇ ਜੀ। ਇਹ ਪੂਰੇ ਦਾ ਪੂਰਾ 101% ਜਿਹੜਾ ਕਸੂਰ ਹੈ ਪੰਜਾਬ ਦੇ ਜਿਹੜੇ ਲਾਲਚੀ, ਮੈਂ ਕਹੂੰਗਾ ਬਿਲਕੁਲ 100% ਕਹੂੰਗਾ, ਲਾਲਚੀ ਸਿੰਗਰਾਂ ਨੇ ਇਹ ਬਣਾਇਆ ਹੋਇਆ ਜੀ।
ਜੀ, ਅਸੀਂ ਇੱਕ ਵਾਰ ਇਹ ਵੀ ਗੱਲ ਦੇਖਦੇ ਹਾਂ ਐਡਵੋਕੇਟ ਸਾਹਿਬ ਜੀ ਕਿ ਜੇਕਰ ਕਿਸੇ ਵਾਹਨ ਦੇ ਉੱਤੇ, ਕਿਸੇ ਮੋਟਰਸਾਈਕਲ ਤੇ, ਗੱਡੀ ਦੇ ਉੱਤੇ ਕੋਈ ਹਥਿਆਰ ਨੂੰ ਪ੍ਰਮੋਟ ਕਰਨ ਵਾਲਾ ਫੋਟੋ ਲਗਾਇਆ ਜਾਂਦਾ ਤਾਂ ਉਸ ਦੇ ਉੱਤੇ ਕਾਨੂੰਨੀ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਹਾਲਾਂਕਿ ਗਾਣਿਆਂ ਦੇ ਵਿੱਚ ਤਾਂ ਸ਼ਰੇਆਮ ਹਰ ਇੱਕ ਹਥਿਆਰ ਨੂੰ ਦਿਖਾਇਆ ਜਾਂਦਾ, ਤਾਂ ਜਿਸ ਤਰੀਕੇ ਦੇ ਨਾਲ ਜੇਕਰ ਹਥਿਆਰਾਂ ਦੀ ਕੋਈ ਵੀਡੀਓ ਪਾ ਦਿੰਦਾ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਜਾਂ ਕੋਈ ਫੋਟੋ ਪਾ ਦਿੰਦਾ ਤਾਂ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਪਰ ਜੋ ਸ਼ਰੇਆਮ ਗਾਣਿਆਂ ਦੇ ਵਿੱਚ ਚੱਲ ਰਹੇ ਨੇ, ਫਿਰ ਇਹਨਾਂ ਨੂੰ ਲੈ ਕੇ ਕਿਵੇਂ ਦੀ ਜਿਹੜੀ ਕਿ ਚੀਜ਼ ਬਣਨੀ ਚਾਹੀਦੀ ਹੈ, ਕੋਈ ਐਕਟ ਹੋਣਾ ਚਾਹੀਦਾ ਜਾਂ ਕੋਈ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਪਤਾ ਕੀ ਹੈ ਜੀ, ਇਹ 'ਚ ਸਿਰਫ ਔਰ ਸਿਰਫ ਜਿਹੜੀ ਹੈ ਅਸੀਂ ਇਕੱਲੀ ਸਰਕਾਰ ਦੀ ਨਲਾਇਕੀ ਨਹੀਂ ਕਹਿ ਸਕਦੇ, ਇਹ 'ਚ ਕਿਤੇ ਨਾ ਕਿਤੇ ਸੁਸਾਇਟੀ ਵੀ ਜਿਹੜੀ ਹੈ ਉਹ ਜ਼ਿੰਮੇਵਾਰ ਹੈ। ਔਰ ਜਿਹੜਾ ਮੇਜਰ ਹੈ ਨਾ ਜੀ, ਜਿਹੜੇ ਆਮ ਲੋਕ ਹੈ ਉਹ ਗੋ ਵਿਦ the flow ਹੈ, ਉਹ ਜਿਹੋ ਜਿਹੀਆਂ ਚੀਜ਼ਾਂ ਦੇਖਦੇ ਹੈ ਉਹੋ ਜਿਹੀਆਂ ਚੀਜ਼ਾਂ ਫਾਲੋ ਕਰਦੇ ਹੈ। ਤਾਂ ਹੁਣ ਇੱਕ ਕਲਚਰ ਚੱਲ ਪਿਆ, ਕੱਪੜਿਆਂ ਦਾ ਕਲਚਰ ਬਣਾਤਾ, ਇਹੋ ਜਿਹੇ ਕੱਪੜੇ ਪਾਓ ਤੁਸੀਂ, ਇਹੋ ਜਿਹੀਆਂ ਗੰਦ ਲੈ ਕੇ ਫਿਰੋ, ਇਹੋ ਜਿਹੀ ਥਾਰ ਲੈ ਕੇ ਫਿਰੋ। ਤਾਂ ਉਹ ਪੂਰੇ ਦਾ ਪੂਰਾ ਜਿਹੜਾ ਵ੍ਰਿਤਾਂਤ ਹੈ ਨਾ ਜੀ ਪੰਜਾਬ ਦੇ ਬੁਆਏਜ਼ ਦਾ, ਯੰਗ ਬੁਆਏਜ਼ ਦਾ, ਤਾਂ ਤੁਸੀਂ ਇੱਕ ਅੱਜ 25 ਯੰਗ ਮੁੰਡਿਆਂ ਨੂੰ, 18 ਸਾਲ ਦਿਆਂ ਨੂੰ ਇੰਟਰਵਿਊ ਕਰ ਲਓ ਜਿਹੜੇ ਚੰਗੇ ਸਕੂਲਾਂ 'ਚ ਪੜ੍ਹੇ ਹੈ, ਤਾਂ ਤੁਸੀਂ ਉਹਨਾਂ ਤੋਂ ਇੱਕੋ ਗੱਲ ਉਹਨਾਂ ਦੀ ਨਿਕਲੂਗੀ ਕਿ ਜੀ ਇਹ ਕੰਪਨੀ ਦੇ ਜੁੱਤੇ ਪਾਣੇ ਆ ਅਸੀਂ, ਅਸੀਂ ਆਹ ਗੰਨ ਰੱਖਣੀ ਹੈ, ਅਸੀਂ ਆਹ ਥਾਰ ਰੱਖਣੀ ਹੈ, ਅਸੀਂ ਆਹ ਬੁਲਟ ਰੱਖਣਾ ਹੈ।
ਹੂੰ ਹੂੰ
ਸੋ ਇਹ ਸਾਰੀਆਂ ਚੀਜ਼ਾਂ ਗਾਣਿਆਂ ਨੇ ਬਣਾਈਆਂ ਸਾਡਿਆਂ ਨੇ।
ਹੂੰ
ਅਸੀਂ ਜਦੋਂ ਛੋਟੇ ਸੁਣਦੇ ਸੀ ਤਾਂ ਉਦੋਂ ਅਸੀਂ ਯਮਲਾ ਜੱਟ ਹੋਰ ਗਾਣੇ ਸੁਣਦੇ ਸੀ, ਉਹਨਾਂ ਦੇ ਗਾਣਿਆਂ ਦੇ ਮਤਲਬ ਸੀਗੇ, ਉਹਨਾਂ ਦਾ ਕੋਈ ਨਾ ਕੋਈ ਥਾਟ ਸੀਗਾ। ਹੁਣ ਉਹ ਲਿਖਣ ਵਾਲੇ ਵੀ ਉਹੋ ਜਿਹੇ ਨੇ ਤੇ ਜਿਹੜੇ ਗਾਣ ਵਾਲੇ ਹੈ, ਹੁਣ ਉਹ ਜਿਹੜੇ ਸਾਡੇ ਸਿੰਗਰ ਨੇ, ਹੁਣ ਲੋਕ ਉਹਨਾਂ ਨਾਲ ਬੜੀ ਸਿੰਪਥੀ ਕਰਦੇ ਹੈ, ਮੂਸੇਵਾਲਾ ਸਾਹਿਬ, ਤਾਂ ਉਹਨਾਂ ਨੇ ਦੇਖੋ ਕੀ ਕੀਤਾ, ਗੰਜ ਨੂੰ ਪ੍ਰਮੋਟ ਕੀਤਾ ਨਾ ਜੀ। ਅਲਟੀਮੇਟਲੀ ਉਹਨਾਂ ਨੇ ਉਸ ਚੀਜ਼ ਦੀ ਖਤਾ ਖਾਈ ਨਾ ਪਰਿਵਾਰ ਨੇ ਉਹਨਾਂ ਨੇ।
ਹੂੰ
ਤਾਂ ਉਹ ਗਾਣਾ ਗਾਉਂਦੇ ਸੀ, ਉਹ ਕੇਸ ਚੱਲਦਾ ਜੱਟ ਤੇ ਜਿਹੜਾ ਉਹ ਸੰਜੇ ਦੱਤ ਤੇ। ਤਾਂ ਇਹ ਨਰੇਟਿਵ ਜਿਹੜਾ ਹੈ ਨਾ ਜੀ, ਇਹ ਜਿਹੜਾ ਵ੍ਰਿਤਾਂਤ ਅਸੀਂ ਬਣਾ ਰਹੇ ਹਾਂ, ਇਹ ਬਹੁਤ ਹੀ ਮਾੜਾ ਹੈ। ਜਿਹੜੀ ਐਡਵਰਟੀਜ਼ਮੈਂਟ ਨੇ ਇਸ ਤਰ੍ਹਾਂ ਦੀਆਂ, ਇਹਨਾਂ ਨੂੰ ਗਾਣਿਆਂ ਨੂੰ ਅਸੀਂ ਕਹਿ ਸਕਦੇ ਹਾਂ, ਇਹ ਕਿਤੇ ਨਾ ਕਿਤੇ ਸਾਡਾ ਜਿਹੜਾ ਯੰਗ ਮਾਈਂਡ ਹੈ ਉਹਨੂੰ ਪੋਲਿਊਟ ਕਰਦੀਆਂ ਨੇ ਔਰ ਉਹਨੂੰ ਗਲਤ ਰਾਹ ਤੇ ਪਾ ਰਹੀਆਂ ਨੇ। ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਲੋਕਾਂ ਨਾਲ ਬੜੀ ਸਖਤੀ ਨਾਲ ਨਿਬੜਨ।
ਹੂੰ ਜੀ
ਸਰਕਾਰ ਨੂੰ ਇਹ ਗਲਤਫਹਿਮੀ ਹੈ ਵੀ ਜੇ ਇਹਨਾਂ ਤੇ ਸਖਤੀ ਕਰਾਂਗੇ ਕਿਤੇ ਲੋਕ ਨਾ ਇਹਨਾਂ ਦੇ ਖਿਲਾਫ ਹੋ ਜਾਣ। ਲੋਕ ਅੱਕੇ ਪਏ ਨੇ, ਪੱਕੇ ਪਏ ਨੇ, ਲੋਕ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਜਿਹੜਾ ਵੀ ਕੋਈ ਗੰਦ ਦੀ ਗੱਲ ਕਰਦਾ ਹੈ ਜਾਂ ਸਾਡੇ ਸੱਭਿਆਚਾਰ ਨੂੰ ਖਤਮ ਕਰਨ ਦੀ ਗੱਲ ਕਰਦਾ ਹੈ, ਉਹ ਤੇ ਸਖਤ ਕਾਰਵਾਈ ਕਰੇ ਸਰਕਾਰ।
ਜੀ ਜੀ ਦੇਖਿਆ ਜਾ ਰਿਹਾ ਕਿ ਲਗਾਤਾਰ ਜਿਵੇਂ ਹੁਣ ਵਿਆਹ ਸਮਾਗਮ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਤਰਨਤਾਰਨ ਤੋਂ ਜਿਹੜਾ ਬੇਹੱਦ ਦੁੱਖ ਵਾਲਾ ਮਾਮਲਾ ਸਾਹਮਣੇ ਆਇਆ ਸੀ ਕਿ ਹਾਲੇ ਫੌਜੀ ਆਪਣੇ ਵਿਆਹ ਦੀ ਛੁੱਟੀ ਆਉਂਦਾ ਹੈ ਤੇ ਵਿਆਹ ਦੀ ਛੁੱਟੀ ਦੌਰਾਨ ਜਦੋਂ 3-4 ਦਿਨ ਵਿਆਹ ਨੂੰ ਹੁੰਦੇ ਨੇ, ਆਪਣੇ ਦੋਸਤ ਦੇ ਵਿਆਹ 'ਚ ਜਾਂਦਾ, ਉੱਥੇ ਵੀ ਗੋਲੀ ਦਾ ਸ਼ਿਕਾਰ ਹੋ ਕੇ ਡੈਥ ਹੋ ਜਾਂਦੀ ਹੈ। ਤੇ ਇੱਕ ਹਾਲ ਹੀ ਦੇ ਵਿੱਚ ਤਾਜ਼ਾ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ, ਜਿੱਥੇ ਫੰਕਸ਼ਨ ਚੱਲ ਰਿਹਾ ਸੀ ਤਾਂ ਡੀਜੇ ਵਾਲੇ ਦੀ ਮੌਤ ਹੋ ਜਾਂਦੀ ਹੈ। ਤਾਂ ਫਿਰ ਇਹਨਾਂ ਦਾ ਜ਼ਿੰਮੇਵਾਰ ਕੌਣ ਹੋਵੇਗਾ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਜਾ ਰਹੇ ਨੇ?
ਦੇਖੋ, ਜ਼ਿੰਮੇਵਾਰ ਤਾਂ ਟੈਕਨੀਕਲੀ ਜੇ ਲਗਾਈਏ ਪੁਲਿਸ ਹੈ, ਔਰ ਜਿਹੜੇ ਪੈਲਸ ਵਾਲੇ ਆ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਜਿੱਥੇ ਕੋਈ ਵੀ ਵਿਆਹ ਹੁੰਦਾ ਉਹ 15-15 20-20 ਲੱਖ ਰੁਪਏ ਦੇ ਵਿਆਹ ਨੇ,
ਹੂੰ
ਤਾਂ ਅੱਜ ਦੀ ਡੇਟ 'ਚ ਬਾਊਂਸਰ ਬੈਠੇ ਨੇ, ਸਭ ਕੁਝ ਬੈਠੇ ਆ, ਤਾਂ ਉਹਨਾਂ ਨੂੰ ਬਾਊਂਸਰ ਚਾਰ ਬਾਹਰ ਲਾ ਦੇਣ। ਚਾਰ ਬਾਊਂਸਰਾਂ ਦਾ ਕੀ ਹੈ ਜੀ, 4000 ਰੁਪਏ ਦਾ ਖਰਚਾ ਪਊਗਾ ਵੱਧੋ ਵੱਧ। ਉਹ ਕਹਿਣ ਵੀ ਜੇ ਕੋਈ ਹਥਿਆਰ ਲੈ ਕੇ ਅੰਦਰ ਵੜਿਆ ਜੀ, ਜਾਂ ਫਿਜ਼ੀਕਲ ਚੈਕਿੰਗ ਵੀ ਕਰ ਲੈਣ।
ਬਿਲਕੁਲ।
ਤਾਂ ਜੇ ਅਸੀਂ ਚਾਹੀਏ, ਸਰਕਾਰ ਇੱਕ ਨੋਟੀਫਿਕੇਸ਼ਨ ਕੱਢ ਦੇਵੇ। ਸਰਕਾਰ ਦੀ ਇੱਛਾ ਜਿਹੜੀ ਹੈ ਨਾ ਜੀ, ਉਹ ਕਿਤੇ ਨਾ ਕਿਤੇ ਜਾਂ ਇਹਨਾਂ ਕੋਲੇ ਉਸ ਲੈਵਲ ਦੀ ਥਿੰਕਿੰਗ ਨਹੀਂ ਹੈ ਜਾਂ ਟਾਈਮ ਨਹੀਂ ਹੈ। ਲੋਕਾਂ ਨੂੰ ਫਾਲਤੂ ਦੀਆਂ ਚੀਜ਼ਾਂ ਦੇ ਵਿੱਚ ਬਸ ਐਡਵਰਟੀਜ਼ਮੈਂਟ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ। ਸਿੰਪਲ ਕਰਨ ਵੀ ਚਾਰ ਬਾਊਂਸਰ ਲਾ ਦੇਣ, ਮੈਰਿਜ ਪੈਲੇਸ ਵਾਲੇ ਦੀ ਡਿਊਟੀ ਆ, ਉਹਦਾ ਮੈਰਿਜ ਪੈਲੇਸ ਅਸੀਂ ਕਰਾ ਦਾਂਗੇ ਬੰਦ ਜੇ ਉਹਦੇ ਵਿੱਚ ਗਨ ਹੋਈ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਐਡਵੋਕੇਟ ਸਾਹਿਬ ਜੀ ਤੁਹਾਡਾ।
Thank you.
ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਆਹਾਂ ਸਮਾਗਮਾਂ ਦੇ ਵਿੱਚ ਜਾਂ ਹੋਰ ਕਿਸੇ ਵੀ ਸਮਾਗਮ ਦੇ ਵਿੱਚ ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਇਹਨਾਂ ਦੇ ਉੱਤੇ ਪ੍ਰਸ਼ਾਸਨ ਕਿੰਨਾ ਕੁ ਸਖਤ ਹੁੰਦਾ ਤਾਂ ਕਿ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ।